ਮੇਰਾ ਵਾਰਡ ਮੇਰਾ ਪਰਿਵਾਰ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਸ਼ੁਰੂ ਕੀਤੀ ਗਈ ਮੁਹਿੰਮ ਦੇ ਤਹਿਤ ਵੱਖ-ਵੱਖ ਵਾਰਡਾਂ ਵਿੱਚ ਆਏ ਦਿਨ ਦੌਰੇ ਕੀਤੇ ਜਾ ਰਹੇ ਹਨ ਅਤੇ ਵਾਰਡ ਵਾਸੀਆਂ ਦੀਆਂ ਮੁਸ਼ਕਲਾਂ ਸੁਣੀਆਂ ਜਾ ਰਹੀਆਂ ਹਨ। ਇਸ ਮੌਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਦੇ ਨਾਲ ਨਗਰ ਕੌਂਸਲ ਦਾ ਅਮਲਾ, ਬਿਜਲੀ ਬੋਰਡ ਦਾ ਅਮਲਾ, ਥਾਣਾ ਸਿਟੀ ਦਾ ਅਮਲਾ ਤੋਂ ਇਲਾਵਾ ਹੋਰ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਮੌਜੂਦ ਰਹਿੰਦੇ ਹਨ। ਵਾਰਡਾਂ ਵਿੱਚ ਲੋਕਾਂ ਨੂੰ ਆ ਰਹੀਆਂ ਮੁਸ਼ਕਲਾਂ ਸੁਣੀਆਂ ਜਾਂਦੀਆਂ ਹਨ ਅਤੇ ਅਧਿਕਾਰੀਆਂ ਨੂੰ ਉਹਨਾਂ ਦੀ ਹਦਾਇਤ ਕਰਕੇ ਸਮੇਂਬੱਧ ਤਰੀਕੇ ਦੇ ਵਿੱਚ ਉਸ ਨੂੰ ਠੀਕ ਕਰਨ ਦਾ ਕਿਹਾ ਜਾਂਦਾ ਹੈ ਅਤੇ ਫਿਰ ਉਹਨਾਂ ਦਾ ਹਾਲ ਚਾਲ ਵੀ ਪੁੱਛਿਆ ਜਾਂਦਾ ਹੈ ਵੀ ਕਿਸ ਤਰ੍ਹਾਂ ਮੁਸੀਬਤ ਠੀਕ ਹੋਈ ਜਾਂ ਨਾ ਹੋਈ। ਇਸੇ ਤਹਿਤ ਅੱਜ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਫਾਜ਼ਿਲਕਾ ਦੇ ਵਾਰਡ ਨੰਬਰ ਇੱਕ ਵਿੱਚ ਦੌਰਾ ਕੀਤਾ ਗਿਆ ਅਤੇ ਵਾਰਡ ਨੰਬਰ ਇੱਕ ਦੇ ਲੋਕਾਂ ਨਾਲ ਇਕੱਠਾ ਕਰਕੇ ਉਹਨਾਂ ਨਾਲ ਮੀਟਿੰਗ ਕੀਤੀ ਗਈ। ਜੈ ਮਾਂ ਮੰਦਰ ਦੇ ਨੇੜੇ ਬਣੇ ਪਾਰਕ ਵਿੱਚ ਇਹ ਵਾਰਡ ਦੀ ਮੀਟਿੰਗ ਕੀਤੀ ਗਈ ਅਤੇ ਇਸ ਮੀਟਿੰਗ ਵਿੱਚ ਵਾਰਡ ਨੰਬਰ ਇੱਕ ਤੋਂ ਬੰਸੀ ਸਾਮਾ ਨੂੰ ਆਮ ਆਦਮੀ ਪਾਰਟੀ ਦਾ ਇੰਚਾਰਜ ਲਾਇਆ ਗਿਆ ਤੇ ਲੋਕਾਂ ਨੂੰ ਆਉਣ ਵਾਲੀਆਂ ਮੁਸ਼ਕਲਾਂ ਵਾਰਡ ਦੇ ਅੰਦਰ ਬੰਸੀ ਸਾਮਾ ਨੂੰ ਦਰੁਸਤ ਕਰਨ ਲਈ ਕਿਹਾ ਗਿਆ। ਇਸ ਮੌਕੇ ਨਵੇਂ ਬਣੇ ਇੰਚਾਰਜ ਬੰਸੀ ਸਾਮਾ ਨੇ ਕਿਹਾ ਕਿ ਪਿਛਲੇ ਤਿੰਨ ਸਾਲਾਂ ਤੋਂ ਉਹ ਵਾਰਡ ਵਾਸੀਆਂ ਲਈ ਕੰਮ ਕਰ ਰਹੇ ਹਨ ਅਤੇ ਵਿਧਾਇਕ ਵੱਲੋਂ ਅੱਜ ਥਾਪੀ ਦਿੱਤੀ ਗਈ ਹੈ ਤੇ ਇਸ ਕੰਮ ਨੂੰ ਹੋਰ ਜ਼ੋਰ ਸ਼ੋਰ ਨਾਲ ਕਰਨਗੇ। ਜੋ ਕੰਮ ਉਹਨਾਂ ਦੇ ਕਰਨ ਦਾ ਹੋਏਗਾ, ਉਹ ਵਾਰਡ ਵਾਸੀਆਂ ਦਾ ਕਰਕੇ ਦੇਣਗੇ ਅਤੇ ਜੋ ਕੰਮ ਉਹਨਾਂ ਦੇ ਵੱਸੋਂ ਬਾਹਰ ਹੋਏਗਾ, ਉਹ ਵਿਧਾਇਕ ਕੋਲੋਂ ਕਰਵਾ ਕੇ ਦੇਣਗੇ। ਇਸ ਮੌਕੇ ਵਿਧਾਇਕ ਨੇ ਕਿਹਾ ਵੀ ਸਰਕਾਰ ਆਪਕੇ ਦੁਆਰ ਮੁਹਿੰਮ ਚੱਲੀ ਹੈ ਅਤੇ ਚੱਲਦੀ ਰਹੇਗੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਜੀ ਬੰਸੀ ਜੀ, ਤੁਹਾਨੂੰ ਵਾਰਡ ਨੰਬਰ ਇੱਕ ਦਾ ਐਮਐਲਏ ਸਾਹਿਬ ਵੱਲੋਂ ਇੰਚਾਰਜ ਲਗਾਇਆ ਗਿਆ ਹੈ ਤੇ ਅੱਜ ਇਕੱਠ ਰੱਖਿਆ ਗਿਆ, ਕੀ ਕਹਿਣਾ ਚਾਹੁੰਦੇ ਹੋ? ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਕਿਵੇਂ ਹੱਲ ਕੀਤੀਆਂ ਜਾਣਗੀਆਂ?
ਮੈਂ ਪਹਿਲਾਂ ਹੀ ਕ- ਲਗਭਗ ਤਿੰਨ ਸਾਲ ਤੋਂ, ਜਦੋਂ ਦੀ ਸਰਕਾਰ ਬਣੀ ਹੈ, ਵਾਰਡ ਵਾਸੀਆਂ ਦੀਆਂ ਜੋ ਵੀ ਮੁਸ਼ਕਲਾਂ ਹੁੰਦੀਆਂ ਨੇ, ਉਹਨਾਂ ਨੂੰ ਹੱਲ ਕਰਦਾ ਆ ਰਿਹਾ। ਹੁਣ ਐਮਐਲਏ ਸਾਹਿਬ ਨੇ ਮੈਨੂੰ ਵਾਰਡ ਇੰਚਾਰਜ ਲਾ ਦਿੱਤਾ। ਕਿਸੇ ਵੀ ਵਾਰਡ ਵਾਸੀ ਨੂੰ ਕੋਈ ਵੀ ਮੁਸ਼ਕਲ ਹੋਵੇਗੀ, ਮੈਂ ਪਹਿਲ ਦੇ ਆਧਾਰ ਤੇ ਹੱਲ ਕਰਾਂਗਾ। ਐਮਐਲਏ ਸਾਹਿਬ ਕੋਲ ਜੇ ਮੈਂ ਕੋਸ਼ਿਸ਼ ਕਰਾਂਗਾ, ਮੇਰੇ ਹੁਣ ਤੇ ਨਾ ਹੋਈ ਤਾਂ ਮੈਂ ਐਮਐਲਏ ਸਾਹਿਬ ਕੋਲ ਜਾ ਕੇ ਉਹਨੂੰ ਜ਼ਰੂਰ ਹੱਲ ਕਰਵਾਵਾਂਗਾ। ਮੇਰੇ ਵੱਲੋਂ ਵਾਰਡ ਵਾਸੀਆਂ ਨੂੰ ਬੇਨਤੀ ਹੈ, ਜਦੋਂ ਮਰਜ਼ੀ ਆਓ, ਮੇਰੇ ਦਰਵਾਜ਼ੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਨੇ, ਕਿਸੇ ਕੰਮ ਦੀ ਕੋਈ ਨਾ ਨਹੀਂ।
ਕਿਸੇ ਨਾਲ ਕੋਈ ਪੱਖਪਾਤ ਤਾਂ ਨਹੀਂ ਕੀਤਾ?
ਨਾ ਜੀ, ਨਾ ਜੀ, ਇਹੋ ਜੀ ਕੋਈ ਗੱਲ ਨਹੀਂ। ਤੇ ਵਾਰਡ ਵਾਸੀ ਖੜੇ ਨੇ, ਪੁੱਛ ਲਓ, ਜਦੋਂ ਹੀ ਆਉਂਦੇ ਨੇ ਮੈਂ ਕਦੇ ਇਹਨਾਂ ਨਾ ਨਹੀਂ।
ਸਹੀ ਹੈ, ਸਹੀ ਹੈ।
ਕਿਸ ਤਰ੍ਹਾਂ ਦਾ ਪ੍ਰੋਗਰਾਮ ਅੱਜ ਵਾਰਡ ਨੰਬਰ ਇੱਕ ਵਿੱਚ ਰੱਖਿਆ ਗਿਆ ਹੈ?
ਅੱਜ ਵਾਰਡ ਨੰਬਰ ਇੱਕ ਦੇ ਵਿੱਚ ਟੀਚਰ ਕਲੋਨੀ ਦੇ ਵਿੱਚ ਸਾਡੇ ਜੋ ਲੋਕ ਨੇ, ਵਾਰਡ ਵਾਸੀ ਨੇ, ਉਹਨਾਂ ਨੂੰ ਮਿਲਣ ਲਈ ਆਏ ਸੀਗੇ ਔਰ ਉਹਨਾਂ ਦੀਆਂ ਮੌਕੇ ਤੇ ਹੀ ਬੈਠ ਕੇ ਜੋ ਸਮੱਸਿਆਵਾਂ ਨੇ ਉਹ ਸੁਣੀਆਂ ਨੇ ਔਰ ਮੌਕੇ ਤੇ ਹੀ ਅਧਿਕਾਰੀਆਂ ਦੀ ਡਿਊਟੀ ਲਗਾਈ ਹੈ। ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇਹਨਾਂ ਸਾਰੀਆਂ ਜੋ ਵੀ ਇਹਨਾਂ ਨੇ ਸਮੱਸਿਆਵਾਂ ਦੱਸੀਆਂ, ਉਹਨਾਂ ਦਾ ਹੱਲ ਕੀਤਾ ਜਾਵੇ। ਔਰ ਇਹ ਜਿਹੜੇ ਕੋਈ ਵੀ ਛੋਟੇ-ਮੋਟੇ ਕੰਮ ਹੋਣ ਵਾਲੇ ਨੇ, ਕੋਈ ਪੀਣ ਵਾਲੇ ਪਾਣੀ ਦਾ ਸੀ ਜਾਂ ਕੋਈ ਸੀਵਰੇਜ ਦਾ ਸੀ ਜਾਂ ਕੋਈ ਨਵੀਆਂ ਲਾਈਟਾਂ ਲੱਗਣ ਵਾਲੀਆਂ ਸੀ ਜਾਂ ਕੋਈ ਸਪੀ ਜਿਹੜੇ ਸਪੀਡ ਬ੍ਰੇਕਰ ਨੇ, ਇਹ ਸਾਰੀਆਂ ਜਿਹੜੀਆਂ ਡਿਮਾਂਡਾਂ ਅ, ਸਾਨੂੰ ਮਿਲੀਆਂ ਨੇ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਅਸੀਂ ਸਾਰੀਆਂ ਜਿਹੜੀਆਂ ਡਿਮਾਂਡਾਂ ਵਾਰਡ ਵਾਸੀਆਂ ਦੀਆਂ ਅਸੀਂ ਪੂਰੀਆਂ ਕਰਾਂਗੇ। ਪਹਿਲਾਂ ਵੀ ਵਾਰਡ ਦੇ ਵਿੱਚ ਬਹੁਤ ਸਾਰੇ ਕੰਮ ਹੋਏ ਨੇ, ਤਾਂ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਕੰਮ ਰਹਿ ਗਏ ਨੇ ਪੈਂਡਿੰਗ, ਉਹ ਸਾਰੇ ਅਸੀਂ ਮੁਕੰਮਲ ਕਰਾਂਗੇ। ਔਰ ਕਿਸੇ ਦੀ ਕੋਈ ਬਿਜਲੀ ਦੀ ਸਮੱਸਿਆ ਸੀ, ਉਹਦਾ ਹੱਲ ਜਿਹੜੇ ਸਾਡੇ ਬਿਜਲੀ ਡਿਪਾਰਟਮੈਂਟ ਦੇ ਆਏ ਸੀਗੇ ਅਫਸਰ ਸਾਹਿਬਾਨ, ਉਹਨਾਂ ਨੂੰ ਕਹਿ ਕੇ ਕਰਵਾਇਆ ਗਿਆ ਹੈ।
ਅ, ਕਈ ਜਿਹੜੇ ਮੈਂ ਨੌ- ਲੋਕਾਂ ਨੂੰ ਕਿਹਾ ਸੀਗਾ ਕਿ ਤੁਸੀਂ ਦੱਸੋ ਕਿ ਕੋਈ ਕਿਤੇ ਨੌਜਵਾਨ ਨਸ਼ਾ ਕਰਦਾ ਹੈ ਅ, ਤਾਂ ਉਹ ਸਾਨੂੰ ਦੱਸੋ, ਉਹਦਾ ਆਪਾਂ ਬਿਲਕੁਲ ਮੁਫਤ ਇਲਾਜ ਕਰਾਈਏ, ਉਹਨੂੰ ਚੰਗੇ ਰਾਹ ਤੇ ਲੈ ਕੇ ਆਈਏ। ਕਈ ਲੋਕਾਂ ਨੇ ਦੱਸਿਆ ਵੀ ਤੇ ਉਹਨਾਂ ਦਾ ਹੁਣ ਅਸੀਂ ਇਲਾਜ ਕਰਾਵਾਂਗੇ। ਔਰ ਜਿਹੜੇ ਕੋਈ ਨਸ਼ਾ ਵੇਚਦੇ ਨੇ, ਉਹ ਵੀ ਲੋਕਾਂ ਨੂੰ ਮੈਂ ਬੇਨਤੀ ਕੀਤੀ ਹੈ, ਜੇ ਕੋਈ ਨਸ਼ਾ ਵੇਚਦਾ, ਤੁਹਾਨੂੰ ਪਤਾ ਲੱਗਦਾ ਹੈ, ਤਾਂ ਉਹ ਵੀ ਸਾਨੂੰ ਦੱਸੋ ਤੇ ਉਹਦੇ ਤੇ ਵੀ ਜਿਹੜੀ ਅਸੀਂ ਕਾਰਵਾਈ ਕਰਾਵਾਂਗੇ। ਉਹ ਵੀ ਸਾਨੂੰ ਲੋਕਾਂ ਨੇ ਦੱਸਿਆ ਤੇ ਉਹਨਾਂ ਤੇ ਵੀ ਜਿਹੜਾ ਬੜੀ ਜਲਦੀ ਅੱਜ ਹੀ ਅ, ਪੁਲਿਸ ਕਾਰਵਾਈ ਕਰੇਗੀ। ਇਹੋ ਜਿਹੇ ਕੰਮ ਕਰਨ ਦੀ ਲੋੜ ਹੈ। ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਡਾ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਯੁੱਧ ਚੱਲ ਰਿਹਾ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਚਲਾਇਆ ਹੈ, ਇਹਨੂੰ ਬਹੁਤ ਵਧੀਆ ਜਿਹੜਾ ਹੁਲਾਰਾ ਮਿਲ ਰਿਹਾ। ਔਰ ਜਿਹੜਾ ਤੁਸੀਂ ਦੇਖ ਰਹੇ ਹੋ, ਜੋ ਜੋ ਨਸ਼ਾ ਵੇਚਦੇ ਨੇ, ਨਸ਼ਾ ਤਸਕਰ ਨੇ, ਹਰ ਰੋਜ਼ ਉਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾ ਰਿਹਾ, ਉਹਨਾਂ ਦੇ ਘਰ ਢਾਏ ਜਾ ਰਹੇ ਨੇ। ਇਹ ਕਾਰਵਾਈਆਂ ਅੱਗੇ ਵੀ ਇਸੇ ਤਰ੍ਹਾਂ ਜਾਰੀ ਰਹਿਣਗੀਆਂ। ਮੈਂ ਧੰਨਵਾਦ ਕਰਦਾ ਸਾਰੇ ਲੋਕਾਂ ਦਾ ਜਿਹੜੇ ਇਸ ਮੁਹਿੰਮ ਦੇ ਵਿੱਚ ਸਰਕਾਰ ਦਾ ਸਾਥ ਦੇ ਰਹੇ ਨੇ। ਔਰ ਮੈਂ ਫੇਰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਕਿਸੇ ਦੀ ਸਮੱਸਿਆਵਾਂ ਨੇ, ਹੋਰ ਵੀ ਨੇ, ਤਾਂ ਮੇਰੇ ਤੱਕ ਲੈ ਕੇ ਆਓ, ਸਾਰੀਆਂ ਸਮੱਸਿਆਵਾਂ ਦਾ ਅਸੀਂ ਹੱਲ ਕਰਾਂਗੇ।
ਵਾਰਡ ਨੰਬਰ ਇੱਕ ਦਾ ਇੰਚਾਰਜ ਹੁਣ ਕਿਹਨੂੰ ਲਾਇਆ ਗਿਆ ਜੀ?
ਦੇਖੋ, ਵਾਰਡ ਨੰਬਰ ਸਾਡੇ ਬੰਸੀ ਜੀ ਸੰਭਾਲ ਰਹੇ ਨੇ ਔਰ ਬੜਾ ਵਧੀਆ ਕੰਮ ਕਰ ਰਹੇ ਨੇ। ਮੈਂ ਇਹਨਾਂ ਨੂੰ ਫੇਰ ਬੇਨਤੀ ਕਰਾਂਗੇ, ਇਸੇ ਤਰ੍ਹਾਂ ਲੋਕਾਂ ਦੀ ਜਿਹੜੀ ਆਪਾਂ ਸੇਵਾ ਕਰਦੇ ਰਹੀਏ ਔਰ ਜੋ ਵੀ ਕਿਸੇ ਦੀ ਕੋਈ ਸਮੱਸਿਆ ਮੇਰੇ ਤੱਕ ਲੈ ਕੇ ਆਓ, ਹਰ ਇੱਕ ਵਾਰਡ ਵਾਸੀ ਦੀ ਜਿਹੜੀ ਸਮੱਸਿਆ ਦਾ ਹੱਲ ਆਪਾਂ ਕਰਾਂਗੇ।
ਇੱਕ ਇਸ ਵਾਰਡ ਵਿੱਚ ਰਘੂਵਰ ਭਵਨ ਪੈਂਦਾ ਹੈ, ਜਿਹੜੀ ਫਾਜ਼ਿਲਕਾ ਦੀ ਸਾਰਿਆਂ ਨਾਲੋਂ ਪੁਰਾਣੀ ਤੇ ਪਹਿਲੀ ਪੱਕੀ ਇਮਾਰਤ ਹੈ, ਜਿਹੜਾ ਲੋਕਾਂ ਦਾ ਕਿਹਾ ਵੀ ਖੰਡਰ ਹੋ ਗਈ ਹੈ, ਉਹਦਾ ਕੀ ਹੱਲ ਕੀਤਾ ਜਾ ਰਿਹਾ ਹੈ?
ਦੇਖੋ, ਉਹਨੂੰ ਹੈਰੀਟੇਜ ਦੇ ਵਿੱਚ ਲੈ ਕੇ ਅਸੀਂ ਉਹਦਾ ਮੁਆਇਨਾ ਅਸੀਂ ਕਰਵਾ ਰਹੇ ਹਾਂ। ਉਹਨੂੰ ਬੜਾ ਜਲਦੀ ਹੈਰੀਟੇਜ ਦੇ ਵਿੱਚ ਲੈ ਕੇ ਉਹਨੂੰ ਸੰਭਾਲਿਆ ਜਾਊਗਾ ਔਰ ਬੜੀ ਵਧੀਆ ਉਹਦੀ ਦਿੱਖ ਜਿਹੜੀ ਹੈ, ਜਿਹੜੀ ਪੁਰਾਣੀ ਹੈ, ਉਸੇ ਤਰੀਕੇ ਹੀ ਉਹਨੂੰ ਸੰਭਾਲ ਕੇ ਜਿਹੜਾ ਅ, ਉਹਨੂੰ ਵਧੀਆ ਲੋਕਾਂ ਦੇ ਅ, ਇੱਕ ਸੈਰ ਸਪਾਟੇ ਲਈ ਬਣਾਇਆ ਜਾਏਗਾ।
Thank you.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।